ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਸਾਰੇ ਤੰਦਰੁਸਤ ਹੋਵੋਗੇ। ਤੁਹਾਡੀ ਸਾਰਿਆਂ ਦੀ ਤੰਦਰੁਸਤੀ ਪਰਮਾਤਮਾ ਪਾਸੋਂ ਹਰ ਵੇਲੇ ਮੰਗਦੇ ਆ ਜੀ। ਤੇ ਜਿਹੜਾ ਅੱਜ ਦਾ ਵਲੌਗ ਆ, ਅੱਜ ਦਾ ਵਲੌਗ ਕਰਦੇ ਆਪਾਂ ਸ਼ੁਰੂ। ਅੱਜ ਦਾ ਵਲੌਗ ਬਹੁਤ ਘੈਂਟ ਵਾਲਾ। ਤੇ ਪਹਿਲੀ ਗੱਲ ਤਾਂ ਰਾਤ ਜਿਹੜਾ ਮੌਸਮ ਬਹੁਤ ਖਰਾਬ ਹੋ ਗਿਆ ਸੀ, 10 ਕੁ ਵਜੇ ਹਨੇਰੀ ਚੱਲ ਪਈ ਸੀ ਪੂਰੀ ਤੇ ਕਾਫੀ ਮੀਂਹ ਪਿਆ। ਤੁਸੀਂ ਹਾਂ ਮੇਰੇ ਪਿੱਛੇ ਵਿਹੜਾ ਦੇਖ ਸਕਦੇ ਹੋ, ਵਿਹੜੇ ਵਿੱਚ ਕਾਫੀ ਜਿਹੜਾ ਹੈਗਾ ਗਿੱਲ ਗਲੋਰਾ ਹੋਇਆ ਪਿਆ ਹੈਗਾ। ਤੇ 1:45 ਵਜੇ ਦੇ ਵਿੱਚ ਇੰਨੀ ਬਿਜਲੀ ਖੜਕੀ ਕਿ ਐਂ ਲੱਗਾ ਜਿਵੇਂ ਬਿਜਲੀ ਸਾਡੇ ਵਿਹੜੇ ਵਿੱਚ ਡਿੱਗੀ ਹੋਵੇ। ਬਹੁਤ ਜ਼ਿਆਦਾ ਜ਼ਬਰਦਸਤ ਝਟਕਾ ਸੀਗਾ। ਰਾਤ ਬਿਜਲੀ ਬੱਦਲ ਵੀ ਬਹੁਤ ਗੜਕਿਆ ਤੇ ਰਾਤ ਕਾਫੀ ਯਾਨੀ ਕਿ ਬਾਰਿਸ਼ ਹੋਈ, ਕਈਆਂ ਥਾਵਾਂ ਤੇ ਕਹਿੰਦੇ ਗੜੇ ਵੀ ਬਹੁਤ ਪਿਆ। ਮੈਂ ਮੌਸਮ ਦਾ ਹਾਲ ਨਹੀਂ ਦੱਸਣਾ ਚਾਹੁੰਦਾ, ਮੈਂ ਸਿਰਫ ਆਪਦੇ ਏਰੀਆ ਜਲੰਧਰ, ਸੌਰੀ ਫਿਰੋਜ਼ਪੁਰ ਦਾ ਹਾਲ ਦੱਸਣਾ ਚਾਹੁੰਦਾ ਕਿ ਸਾਡੇ ਮੀਂਹ ਮੂੰਹ ਪੈ ਗਿਆ ਤੇ ਮੌਸਮ ਹੋ ਗਿਆ ਠੰਡਾ। ਤੇ ਤੁਹਾਨੂੰ ਦਿਖਾਉਂਦੇ ਆ ਜਿਹੜਾ ਮਿੱਟੀ ਮੁੱਟੀ ਉੱਡ ਕੇ ਆਪਣੇ ਪੂਲ ਪਾਲ ਵੀ ਕਾਫੀ ਗੰਦਾ ਹੋ ਗਿਆ, ਤੁਹਾਨੂੰ ਦਿਖਾਉਂਦੇ ਆ। ਦੇਖੋ, ਆਹ ਦੇਖੋ, ਪੂਲ 'ਚ ਆਪਣੇ ਮਿੱਟੀ ਮਿੱਟੀ ਹੋ ਗਈ ਆ, ਦੇਖ ਸਕਦੇ ਹੋ। ਇਹ ਸਾਰੀ ਮਿੱਟੀ ਹਨੇਰੀ ਨਾਲ ਉੱਡ ਕੇ ਆਪਣੇ ਪੂਲ 'ਚ ਪੈ ਗਈ ਆ। ਤੇ ਚਲੋ ਅੱਜ ਦੇ ਵਲੌਗ 'ਚ ਆਪਾਂ ਕਰਦੇ ਹਾਂ ਗੱਲਾਂ ਬਾਤਾਂ ਤੇ ਤੁਸੀਂ ਬਣੇ ਰਹੋ ਸਾਡੇ ਨਾਲ ਦੋਸਤੋ। ਅੱਜ ਆਪਾਂ ਰਗੜੀ ਕੁੰਡੇ ਵਿੱਚ chatni ਤੇ chatni ਤੁਹਾਨੂੰ ਦਿਖਾਉਂਦੇ ਆ। ਗਰਮੀਆਂ ਦੇ ਮੌਸਮ ਵਿੱਚ ਕਹਿੰਦੇ chatni ਹੋਵੇ, ਨਾਲ ਹੋਵੇ ਮੱਖਣੀ, ਨਾਲ ਹੋਵੇ ਦਹੀਂ, ਰੋਟੀ ਖਾਣ ਦਾ ਵੱਖਰਾ ਹੀ ਸਵਾਦ ਹੁੰਦਾ। ਤੇ ਅੱਜ ਆਪਾਂ ਕਾਫੀ ਦਿਨਾਂ ਬਾਅਦ, ਵੈਸੇ ਤਾਂ ਰਗੜਦੇ ਹੈਗੇ ਆ ਕਾਫੀ ਦਿਨਾਂ ਬਾਅਦ, ਅੱਜ ਕਾਫੀ ਦਿਨਾਂ ਬਾਅਦ ਰਗੜੀ ਹੈਗੀ ਤੇ ਤੁਹਾਨੂੰ ਦਿਖਾਉਂਦੇ chatni ਪੂਦਨੇ ਦੇ ਨਾਲ ਖਾਵਾਂਗੇ ਆਪਾਂ ਰੋਟੀਆਂ ਤੇ ਬਣੇ ਰਹੋ ਮੇਰੇ ਨਾਲ। ਲਓ ਵੀ ਦੋਸਤੋ, ਡੈਡੀ ਨੇ ਚਾੜਤਾ ਕੁੰਡੇ ਘੋਟਣੇ ਨੂੰ ਵਟਣਾ ਕਹਿੰਦੇ ਹੁੰਦੇ ਆ, ਤੇ chatni ਹੋ ਰਹੀ ਆਪਣੀ ਤਿਆਰ। ਤੇ ਵੇਖੋ ਕਿਉਂ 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 ਡੈਡੀ ਕਹਿੰਦੇ ਮੈਂ ਰਗੜਨੀ ਆ, ਮੈਂ ਕਿਹਾ ਮੈਂ ਰਗੜਨੀ ਆ, ਡੈਡੀ ਕਹਿੰਦੇ ਮੈਂ ਰਗੜਨੀ, ਮੈਂ ਕਿਹਾ ਚੱਲ ਤੁਸੀਂ ਵੱਡੇ ਤੁਸੀਂ ਰਗੜ ਲਓ। ਆਹ ਦੇਖ ਲਓ, ਡੈਡੀ ਨੇ ਕੱਢਤੀ chatni, chatni ਰਗੜ ਰਗੜ ਕੇ ਤੇ ਆਪਾਂ ਖਾਵਾਂਗੇ chatni, ਲਵਾਂਗੇ ਨਜ਼ਾਰੇ, ਨਾਲ ਵੀ ਲੱਸੀ ਦੇ, ਫਿਰ 2 ਘੰਟੇ ਸੌਂ ਜਾਂਗੇ ਜੀ। ਵੇਖੋ ਚੱਲੋ। ਜਿਹੜੇ ਪੂਤਨੇ ਦੀ chatni ਦੇ ਸ਼ੌਕੀਨ ਦੋਸਤ ਆ, ਕਮੈਂਟ ਕਰਕੇ ਜ਼ਰੂਰ ਦੱਸੋ ਜਿਹਨੂੰ ਪੂਤਨੇ ਦੀ chatni ਪਸੰਦ ਹੈ। ਦਿਨੇ ਤਾਂ ਕਹਿੰਦੇ ਦਾਲ ਸਬਜ਼ੀ ਨਾਲੋਂ ਵੀ ਜ਼ਿਆਦਾ ਸਵਾਦ ਲੱਗਦੀ ਹੈ ਪੂਤਨੇ ਦੀ chatni. ਜਿਹੜੇ ਸ਼ੌਕੀਨ ਆ ਵੀਰ ਬਣੇ ਕਮੈਂਟ ਕਰਕੇ ਜ਼ਰੂਰ, ਤੁਹਾਡੇ ਕਮੈਂਟਾਂ ਦੀ ਬਹੁਤ ਲੋੜ ਹੁੰਦੀ ਹੈ ਦੋਸਤੋ।
ਤੇ ਬਸ ਕਰੋ।
ਆਹ ਆਪਣੀ chatni ਮੱਖਣੀ ਨਾਲ ਦਹੀਂ ਦੇ ਨਾਲ ਸਬਜ਼ੀ ਤਿਆਰ ਹੈ ਜੀ ਰੋਟੀ ਖਾਣ ਲਈ। ਇਹ ਮੈਂ ਤਾਂ ਨਹੀਂ ਖਾਣ ਲੱਗਾ ਹਜੇ, ਤਾਂ ਆਪਣੇ ਘਰ ਦੇ ਖਾਣ ਲੱਗੇ, ਡੈਡੀ ਹੁਣ ਖਾਣ ਲੱਗੇ ਆ। ਮੈਂ ਰੋਟੀ ਤਿਆਰ ਆ, hari chatni ਤੇ ਨਾਲ ਹੈਗੀ ਮੱਖਣੀ, ਵੱਖਰੇ ਨਜ਼ਾਰਾ ਆਊ ਨਾ ਦੋਸਤੋ। ਤੇ ਨਾਲ ਹੈਗਾ ਦਹੀਂ, ਇਹਨੂੰ ਕੌਲੀਆਂ 'ਚ ਪਾ ਕੇ ਸਰਵ ਕਰ ਦਾਂਗੇ ਆਪਾਂ। ਸਬਜ਼ੀ ਰਾਤ ਬਣਾਈ ਸੀ ਆਲੂ ਪਕੌੜਿਆਂ ਦੀ। ਆ ਲਓ ਜੀ ਗਰਮ ਗਰਮ ਫੁਲਕੇ ਤੇ ਲੈਂਦੇ ਹਾਂ ਨਜ਼ਾਰੇ। ਦੋਸਤੋ, chatni ਦੇ ਨਾਲ ਨਾਲ ਇੱਕ ਚੀਜ਼ ਆਪਾਂ ਹੋਰ ਲਿਆਂਦੀ ਆ, ਉਹ ਤੁਹਾਨੂੰ ਦਿਖਾਉਣੀ ਭੁੱਲ ਗਏ, ਜਿਹੜੀ ਕਿ ਆਪਣੀ ਆਮ ਘਰਾਂ ਵਿੱਚ ਸਾਰਿਆਂ ਵਿੱਚ ਹੀ ਅੱਜ ਕੱਲ੍ਹ ਤਾਂ ਹੋ ਗਈ ਹੈ। ਉਹ ਇਹ ਚੀਜ਼ ਆ ਕਿ ਡਮਚਿਕ ਡਮਚਿਕ ਡਮ। ਤੇ ਇਹ ਕੋਈ ਖੜਕਾਉਣ ਵਾਲਾ ਘੜਾ ਨਹੀਂ ਹੈਗਾ ਜੀ, ਇਹ ਪਾਣੀ ਵਾਲਾ ਘੜਾ ਏ, ਜਿਹੜਾ ਕਿ ਜਿਹਦੇ ਵਿੱਚ ਆਪਾਂ ਠੰਡਾ ਠਾਰ ਪਾਣੀ ਹਰ ਰੋਜ਼ ਪੀ ਸਕਦੇ ਹਾਂ। ਆਹ ਦੇਖੋ ਜੀ, ਪਾਣੀ ਦਾ ਫੁੱਲ ਭਰਿਆ ਤੇ ਆਪਾਂ ਘੜਾ ਲਿਆਂਦਾ ਸੀ ਪਰਸੋਂ, ਪਰ ਇਹਦੀ ਆਪਾਂ ਵੀਡੀਓ ਬਣਾਉਣੀ ਭੁੱਲ ਗਏ ਸੀ। ਅੱਜ ਮੈਂ ਕਿਹਾ ਚੱਲ ਇਹਦੀ ਵੀਡੀਓ ਬਣਾ ਲਈਏ। ਬਹੁਤ ਵਧੀਆ ਚੀਜ਼ ਹੈ, ਤੁਸੀਂ ਜਿਨ੍ਹਾਂ ਦੇ ਨਹੀਂ ਹੈਗਾ ਲਿਆ ਕੇ ਰੱਖੋ ਆਪਦੇ ਘਰੇ। ਜੇ ਆਪਾਂ ਫਰਿੱਜ ਦਾ ਪਾਣੀ ਠੰਡਾ ਪੀਣੇ ਤਾਂ ਬਿਮਾਰ ਹੋ ਜਾਂਦੇ। ਇਹ ਜਿਹੜਾ ਹੈਗਾ ਨੈਚੁਰਲ ਹੈਗਾ, ਕੁਦਰਤੀ ਹੈਗਾ, ਜਿਹੜਾ ਕਿ ਮਿੱਟੀ ਦੇ ਬਰਤਨ ਵਿੱਚ ਕਹਿੰਦੇ ਆ ਸਿਆਣੇ ਕਿ ਪਾਣੀ ਪੀਣ ਨਾਲ ਆਪਾਂ ਨੂੰ ਕੋਈ ਖੰਘ ਜ਼ੁਕਾਮ, ਇਹਦਾ ਘੜੇ ਦਾ ਪਾਣੀ ਪੀਣ ਨਾਲ ਖੰਘ ਜ਼ੁਕਾਮ ਲੱਗਦਾ, ਕੋਈ ਬਿਮਾਰੀ ਨਹੀਂ ਲੱਗਦੀ। ਇਸ ਲਈ ਆਪਾਂ ਘੜਾ ਲਿਆਂਦਾ। ਪਹਿਲਾਂ ਆਪਣੇ ਹੈ ਨਹੀਂ ਸੀ, ਐਵੇਂ ਤੁਹਾਨੂੰ ਝੂਠ ਮਾਰੀ ਜਾਈਏ। ਪਹਿਲਾਂ ਕਦੇ ਪੁਰਾਣੇ ਸਮੇਂ 'ਚ ਹੋਊਗਾ ਪਰ ਨਹੀਂ ਲਿਆਂਦਾ ਸੀਗਾ। ਅੱਜ ਕੱਲ੍ਹ ਲੋਕੀ ਫਰਿੱਜਾਂ ਦੇ ਮਗਰ ਬਾਹਲਾ ਪੈ ਗਏ, ਤੁਹਾਨੂੰ ਪਤਾ ਹੀ ਹੈ ਕਿ ਘੜੇ ਘੁੜੇ ਨਹੀਂ ਇਸਤੇਮਾਲ ਕਰਦੇ, ਪਰ ਹੁਣ ਲੋਕ ਫੇਰ ਮੁੜ ਚੁੱਕੇ ਆ ਘੜਿਆਂ ਵੱਲ। ਇਸ ਲਈ ਆਹ ਦੇਖੋ ਆਪਾਂ ਘੈਂਟ ਜਿਹਾ ਘੜਾ ਲਿਆਂਦਾ। ਤੁਹਾਨੂੰ ਆਪਾਂ ਇਹਦੀ ਕੀਮਤ ਵੀ ਦੱਸ ਦਿੰਦੇ, ਸਾਡੇ ਏਰੀਏ 'ਚੋਂ ਮਿਲਿਆ ਸਿਰਫ 200 ਰੁਪਏ ਦਾ ਘੜਾ। ਇਹ ਘੜਾ ਬਹੁਤ ਠੰਡਾ ਠਾਰ ਪਾਣੀ ਹੈ ਇਹ ਤੇ ਘੈਂਟ ਆ ਇਹ ਜੀ।
250 ਦਾ।
250 ਦਾ ਆਇਆ? ਸੌਰੀ ਜੀ, ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਆ ਕਿ 300 ਰੁਪਇਆ ਮੰਗਦੇ ਪਏ ਸੀ, 200 ਰੁਪਏ, ਸੌਰੀ 250 ਦਾ ਮਿਲਿਆ ਇਹ।
300 ਦਾ ਕਹਿੰਦੇ ਸੀ ਘਰੇ।
ਮੈਨੂੰ ਥੋੜੀ ਗਲਤਫਹਿਮੀ ਹੋ ਗਈ ਸੀਗੀ। ਇਹ ਹੈਗਾ 250 ਰੁਪਏ ਦਾ ਘੜਾ, ਵੇਖੋ ਕਿੱਡਾ ਘੈਂਟ ਆ ਜੀ। ਜਿਹੜਾ ਆਪਾਂ ਹੁਣ ਪਾਣੀ ਪੀਂਦੇ ਹਾਂ, ਆਨੰਦ ਲਈਦਾ ਠੰਡਾ ਪਾਣੀ ਪੀ ਕੇ, ਨਾਲੇ ਨੈਚੁਰਲ ਨਾਲੇ ਵਧੀਆ। ਤੇ ਤੁਸੀਂ ਆਏ ਘਰਾਂ ਵਿੱਚ ਘੜਾ ਲਿਆ ਕੇ ਰੱਖੋ ਜੀ। ਤੇ ਜਿਹਨੂੰ ਜਿਹਨੂੰ ਘੜੇ ਦਾ ਪਾਣੀ ਪਸੰਦ ਆ ਤੇ ਕਿਰਪਾ ਕਰਕੇ ਕਮੈਂਟ ਜ਼ਰੂਰ ਕਰੋ। ਤੁਹਾਡੇ ਕਮੈਂਟਾਂ ਦੀ ਬਹੁਤ ਆਪਾਂ ਨੂੰ ਉਮੀਦ ਰਹਿੰਦੀ ਵੀ ਕਮੈਂਟ ਕਰੋਗੇ, ਪਰ ਤੁਸੀਂ ਕਮੈਂਟ ਬਹੁਤ ਘੱਟ ਕਰਦੇ ਹੋ। ਤੇ ਆਪਾਂ ਨੂੰ ਕਮੈਂਟ ਕਰਕੇ ਦੱਸਿਆ ਕਰੋ ਆਪਣੇ ਵਲੌਗ ਕਿੱਦਾਂ ਲੱਗਦੇ ਆ। ਚਲੋ ਬਣੇ ਰਹੋ ਨਾਲ ਆਪਣੇ। ਤੇ ਇੱਧਰ ਇੱਕ ਚੀਜ਼ ਹੋਰ ਬੜੀ ਹੈਰਾਨੀ ਕਰ ਦੇਣ ਵਾਲੀ ਆਪਣੇ ਸਾਹਮਣੇ ਆ ਚੁੱਕੀ ਹੈ ਦੋਸਤੋ, ਕਿ ਆਪਣਾ ਵੰਸ਼ ਅੱਜ ਟਾਈਮ ਨਾਲ ਹੀ ਬਹਿ ਗਿਆ ਪੜਨ। ਤੇ ਜਿਹੜਾ ਟਾਈਮ ਆ ਤੁਹਾਨੂੰ ਦਿਖਾਉਣ, ਟਾਈਮ ਪਿਸਤਾ ਹੋਇਆ ਬੰਦ, ਤੁਹਾਨੂੰ ਟਾਈਮ ਦੱਸ ਦਿੰਦੇ, ਟਾਈਮ ਵੱਜ ਗਿਆ ਜੀ। ਵੰਸ਼ ਦੱਸੋ ਕਿੰਨਾ ਟਾਈਮ ਹੋ ਗਿਆ?
10:06।
10:07 ਹੋ ਗਿਆ ਜੀ। ਤੇ ਵੰਸ਼ ਆਪਣਾ ਲੱਗ ਗਿਆ ਪੜਨ ਟਾਈਮ ਨਾਲ ਹੀ। ਵੰਸ਼ ਦੀ ਬੇ ਕਮਾਲ ਕਿਵੇਂ ਹੋ ਗਈ ਛੁੱਟੀ ਦਾ, ਫਿਰ ਅੱਜ ਫਾਇਦਾ ਉਠਾ ਰਿਹਾ, ਕਿਉਂਕਿ ਇਹਨੂੰ ਅੱਜ ਸ਼ਨੀਵਾਰ ਦੀ ਵੀ ਛੁੱਟੀ ਹੋ ਗਈ ਆ। ਕੱਲ ਮੈਸੇਜ ਆ ਗਿਆ ਸੀ ਇਹਦੇ ਐਪ ਤੇ ਸਕੂਲ ਦੀ। ਤੇ ਦੋਸਤੋ ਇਹ ਹੁਣ ਕਹਿੰਦਾ ਮੈਂ ਸਕੂਲ ਦਾ ਕੰਮ ਕਰਨਾ। ਪਹਿਲਾਂ ਖੇਡਾ, ਮਸਤੀ ਮੁਸਤੀ, ਸਾਈਕਲਿੰਗ ਕਰਿਆ ਤੇ ਘੁੰਮ ਫਿਰਿਆ ਸਾਰੇ ਪਾਸੇ, ਕਿਉਂਕਿ ਮੌਸਮ ਠੰਡਾ ਸੀ, ਆਪਾਂ ਵੀ ਰੋਕਿਆ ਨੀ ਇਹਨੂੰ। ਤੇ ਹੁਣ ਠੀਕ ਹੋ ਗਿਆ। ਪਹਿਲਾਂ ਬਿਮਾਰ ਸੀ, ਕਾਫੀ ਦਿਨ ਘਰੋਂ ਨਹੀਂ ਗਿਆ ਇਹ, ਤੇ ਹੁਣ ਠੀਕ ਹੈ। ਹੁਣ ਕਹਿੰਦਾ ਮੈਂ ਗੇੜੇ ਗੂੜੇ ਕੱਢਣੇ ਸਾਈਕਲ ਤੇ। ਚਲ ਅਸੀਂ ਆ ਕੱਢਿਆ ਤੇ ਆ ਕੇ ਕੰਮ ਕਰਨ ਬਹਿ ਜੀ। ਆਪਣੇ ਵਾਅਦੇ ਤੇ ਪੂਰਾ ਖਰਾ ਉਤਰਿਆ ਤੇ ਆ ਕੇ ਕੰਮ ਕਰਨ ਬਹਿ ਗਿਆ। ਵੰਸ਼ ਜੀ ਕਿੰਨੇ ਦੇਰ ਪੜ੍ਹਨਾ ਹੁਣ? ਮਾੜਾ ਇੱਧਰ ਮੂੰਹ ਦੱਸ ਦਿਓ ਦੋਸਤਾਂ ਨੂੰ, ਆਪਣਾ ਕਿੰਨਾ ਟਾਈਮ ਪੜ੍ਹਨਾ? 2 ਘੰਟੇ
ਜਦੋਂ ਸਾਰਾ ਕੁਝ ਲਰਨ ਹੋ ਗਿਆ, ਰਾਈਟ ਹੋ ਗਿਆ, ਉਦੋਂ ਬਸ ਹਟ ਗਿਆ।
ਉਦੋਂ ਹਟਿਆ। ਚਲੋ ਸਾਰਾ ਕੰਮ ਕੰਪਲੀਟ ਕਰਨੇ ਆ, ਕਹਿੰਦਾ ਮੈਂ ਹੁਣ ਬੈਠਾ ਕਰਕੇ ਉੱਠਿਆ ਨਾ ਸਾਰਾ ਕੰਮ। ਚਲੋ ਜੀ, ਬੜੀ ਖੁਸ਼ਖਬਰੀ ਦੀ ਗੱਲ ਆ ਕਿ ਵੰਸ਼ ਆਪਣਾ ਹੁਣ ਪੜ੍ਹ ਕੇ ਕਹਿੰਦਾ ਕੰਮ ਆਪਾਂ ਕੰਪਲੀਟ ਕਰਕੇ ਫੇਰ ਉੱਠੂਗਾ। ਤਾਂ ਦੋਸਤਾਂ ਨੂੰ ਹੈਲੋ ਹਾਈ ਸਤਿ ਸ਼੍ਰੀ ਅਕਾਲ ਕਰਦਾ ਹਰ ਇੱਕ ਵਾਰੀ ਮਾੜੇ ਇੱਧਰ ਮੁੜ ਕੇ। ਕਹਿ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਵੀਡੀਓ ਕਰੋ ਲਾਈਕ
ਗਾਇਸ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ, ਸ਼ੇਅਰ।
ਤੇ ਵੱਧ ਤੋਂ ਵੱਧ ਕਰ ਦਿਓ ਹਾਂਜੀ। ਲੋ ਜੀ, ਮੌਸਮ ਹੋ ਗਿਆ ਫੇਰ ਖਰਾਬ ਤੇ ਆਪਾਂ ਸੋਚਿਆ ਪੱਠੇ ਚੱਕ ਲਈਏ ਭੱਜ ਕੇ ਜਾ ਕੇ। ਡੈਡੀ ਕਹਿੰਦੇ ਪੱਠੇ ਚੱਕ ਲਿਆਓ ਤੇ ਘਰੇ ਲਿਆ ਕੇ ਆਪਾਂ ਜੀਪ ਤੇ ਰੱਖ ਦਿੰਨੇ ਆ ਪੱਠੇ। ਤੇ ਗੁਰਨੂਰ ਦੀ ਵੇਲੋ ਡਰਾਈਵਿੰਗ ਤੁਸੀਂ ਤੇ ਆਹ ਦੇਖੋ ਬੈਕ ਕਰ ਚੱਲ ਪਿਆ ਹੀ ਰੋਜ਼ ਦੀ ਰੁਟੀਨ ਦੀ ਤਰ੍ਹਾਂ ਖੇਤ ਨੂੰ। ਤੇ ਹੌਲੀ ਚੱਲ ਥੋੜਾ ਹੌਲੀ। ਮੌਸਮ ਬੜਾ ਕਿਊਟ ਹੋ ਰਿਹਾ ਜੀ। ਪਹਿਲਾਂ ਧੁੱਪ ਨਿਕਲੀ ਸੀ, ਹੁਣ ਧੁੱਪ ਹਟ ਗਈ ਆ, ਫੇਰ ਹੋ ਗਈ ਬੱਦਲਵਾਈ। ਤੇ ਵਾਹ ਜੀ ਵਾਹ, ਖੇਤਾਂ ਦੇ ਨਜ਼ਾਰੇ, ਖੇਤ ਦੇ ਸਵਰਗ ਦਾ ਝੂਟਾ, ਬਾਹਰ ਆ ਕੇ ਠੰਡੀ ਹਵਾ ਆਨੰਦ ਲੈਣ ਦਾ ਨਜ਼ਾਰਾ ਕਹਿੰਦੇ ਖੇਤਾਂ 'ਚ ਹੁੰਦਾ ਬਾਈ।
ਆਪਾਂ ਆਨੰਦ ਲੈਣ ਆਏ ਆ ਮਹਾਰਾਜ,
ਸਾਡਾ ਗਵਾਂਢੀ ਆਉਂਦਾ ਕੋਲ ਹੀ ਲੰਘੀ ਆ ਰਿਹਾ ਸਾਡਾ।
ਆਪਾਂ ਆਨੰਦ ਲੈਣ ਆਏ ਆ ਮਹਾਰਾਜ ਜੀ। ਕੀ ਬਾਤਾਂ ਤੀਆਂ ਲੱਗੀਆਂ ਹੋਈਆਂ।
ਬਾਅਦ ਚ ਨਾ ਆਪਾਂ ਆਨੰਦ ਲੈਣ ਆਏ ਆ ਮਹਾਰਾਜ, ਤੀਆਂ ਲੱਗੀਆਂ ਪਈਆਂ ਤੀਆਂ। ਲਓ ਜੀ, ਪਹੁੰਚ ਗਿਆ ਖੇਤ ਵਿੱਚ। ਉਹ ਵੱਢੇ ਪਏ ਆਪਣੇ ਪੱਠੇ, ਚੱਕ ਕੇ ਪੱਠੇ ਆਪਾਂ ਹੈਗੇ ਵਿਹਲੇ ਬਿਲਕੁਲ। ਲੈ ਗੁਰਨੂਰ ਸਾਹਿਬ ਲਾ ਲਈ ਗੱਡੀ ਸਾਈਡ ਤੇ, ਪੱਠੇ ਚੱਕ ਕੇ ਲਿਆ ਕੇ ਲੱਦ ਕੇ ਤੇ ਆਪਾਂ ਬਸ ਚੱਲਦੇ ਹਾਂ ਘਰ ਨੂੰ। ਆਹ ਦੇਖੋ ਬੱਦਲ, ਮੌਸਮ ਖਰਾਬ ਹੈ ਕਾਫੀ। ਤੇ ਚਲੋ ਪੱਠੇ ਆਪਾਂ ਲੱਦ ਕੇ ਲੈ ਚੱਲੀਏ, ਕਿਉਂਕਿ ਖਰਾਬ ਨਾ ਹੋਣ ਪੱਠੇ, ਇਸ ਲਈ ਆਹ ਦੇਖੋ ਪੱਠੇ ਪਏ ਆ ਵੱਢੇ ਤੇ ਲੱਦ ਕੇ ਚੱਲਦੇ ਆ ਘਰੇ। ਲਓ ਜੀ, ਪੱਠੇ ਆਪਾਂ ਲੈ ਆਂਦੇ ਆ ਲਿਆ ਕੇ, ਜੀਪ ਆਪਾਂ ਲਾਤੀ ਇੱਥੇ ਤੇ ਜਿਹੜੀ ਟਰਾਲੀ ਹੈਗੀ ਲਾਤੀ ਆਪਾਂ ਉੱਥੇ, ਸੈਟਿੰਗ ਕਰਤੀ, ਕਿਉਂਕਿ ਤੁਹਾਨੂੰ ਦੱਸਿਆ ਸੀਗਾ ਵੀ ਮੀਂਹ ਦਾ ਟਾਈਮ ਹੈਗਾ। ਟਰਾਲੀ ਆਪਾਂ ਤਾਂ ਅੰਦਰ ਕਰਤੀ, ਜੀਪ ਕਰਤੀ ਬਾਹਰ ਹੀ, ਕਿਉਂਕਿ ਜਦੋਂ ਪੱਠੇ ਕੁਤਰਨ ਲੈ ਕੇ ਜਾਵਾਂਗੇ ਉਦੋਂ ਜੀਪ ਲੈ ਜਾਵਾਂਗੇ ਆਪਾਂ, ਜੀਪ ਦੇ ਮਗਰ ਪਾ ਕੇ ਟਰਾਲੀ ਆਹ ਵਾਲੀ। ਤੇ ਇੱਥੇ ਜੀਪ ਬਾਹਰ ਲਾਤੀ, ਜੇ ਮੀਂਹ ਆਊ ਤੇ ਜੀਪ ਧੋਤੀ ਜਾਊ, ਕੋਈ ਗੱਲ ਨਹੀਂ ਹੈਗੀ। ਤੇ ਆਹ ਜਿਹੜਾ ਆਪਣਾ ਜੰਮਦਾ ਸਮਾਨ ਆ, ਇਹ ਤੇ ਕਾਫੀ ਧੂੜ ਹਨੇਰੀ ਜਿਹੜੀ ਕੱਲ੍ਹ ਸੀ ਜੰਮ ਗਈ ਸੀ ਇੱਥੇ, ਤੇ ਆਪਾਂ ਇਹਨੂੰ ਵੀ ਸਾਫ਼ ਸੁਫ ਕੀਤਾ ਤੇ ਇਹਨੂੰ ਦੇਖੋ ਕਰਕੇ ਇੱਥੇ ਕਰਤਾ ਰੱਖਤਾ ਰੈਡੀ। ਇਹ ਗੁਰਨੂਰ ਉਹਨਾਂ ਨੂੰ ਪਹਿਲਾਂ ਪਹਿਲਾਂ ਚਾਅ ਸੀ, ਗੁਰਨੂਰ ਤੇ ਵੰਸ਼ਦੀਪ ਨੂੰ ਪਹਿਲਾਂ ਪਹਿਲਾਂ ਮਾੜਾ ਮੋਟੇ ਪੰਗੇ ਲੈਂਦੇ ਸੀਗੇ, ਹੁਣ ਇਹ ਨਹੀਂ ਲੈਂਦੇ ਲੁੰਦੇ ਤੇ ਹੁਣ ਇਹ ਐਂ ਪਿਆ ਤੇ ਥੋੜ੍ਹਾ ਸਾਫ਼ ਕਰਨ ਵਾਲਾ ਸੀ, ਅੱਜ ਆਪਾਂ ਕੀਤਾ ਸਾਫ਼ ਤੇ ਸਾਫ਼ ਕਰਕੇ ਆਪਾਂ ਇੱਥੇ ਸਾਂਭਤਾ। ਹੁਣ ਆਪਾਂ ਲਾ ਲਿਆ ਕਰਾਂਗੇ। ਇੱਕ ਉੱਥੇ ਲਾਇਆ ਸੀ, ਉਹ ਵੀ ਤੁਹਾਨੂੰ ਦਿਖਾਇਆ ਅੱਗੇ, ਇਹ ਲਮਕਣ ਲਮਕਣ ਵਾਲਾ ਕੱਦ ਲੰਬਾ ਕਰ ਲਏ ਬੱਚਿਆਂ ਦੇ, ਇਹ ਵੀ ਲਾਇਆ ਸੀ। ਚਲੋ ਜੀ, ਅੱਜ ਦਾ ਵਲੌਗ ਕਰਦੇ ਆਂ ਐਂਡ ਇੱਥੇ। ਜੇ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਾ ਤਾਂ ਚੈਨਲ ਕਰੋ ਸਬਸਕ੍ਰਾਈਬ, ਵੀਡੀਓ ਕਰ ਲਾਈਕ ਤੇ ਵੱਧ ਤੋਂ ਵੱਧ ਕਰ ਦਿਓ ਸ਼ੇਅਰ ਜੀ। ਚਲੋ ਸਾਰਾ ਧੰਨਵਾਦ, ਮਿਲ ਜਾਏਗਾ ਨਵੇਂ ਵਲੌਗ। ਸਾਰੇ ਸਤਿ ਸ਼੍ਰੀ ਅਕਾਲ ਤੇ ਬਾਏ ਬਾਏ।